ਮਾਨਜੋਗ ਡੀਜੀਪੀ ਪੰਜਾਬ ਤੇ ਡੀਆਈਜੀ ਪਟਿਆਲਾ ਰੇਂਜ ਤੇ ਦਿਸ਼ਾ ਨਿਰਦੇਸ਼ੇਟ ਪਟਿਆਲਾ ਪੁਲਿਸ ਬੜੀ ਸ਼ਕਤੀ ਤੇ ਸਰਗਰਮੀ ਨਾਲ ਜਿਹੜੇ ਗੈਂਗਸਟਰ ਕਿਸਮ ਦੇ ਵਿਅਕਤੀ ਨੇ ਉਹਨਾਂ ਦੇ ਖਿਲਾਫ ਬੜੀ ਸਰਗਰਮੀ ਨਾਲ ਮਹਿੰਮ ਚਲੌਂਦੀ ਰਹੀ ਹੈ ਉਸੇ ਮਹਿੰਮ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਰਾਜਪੁਰਾ ਸ਼ਹਿਰ ਦੇ ਇੱਕ ਕਾਫੀ ਨਾਮੀ ਵਪਾਰੀ ਨੂੰ ਇੱਕ ਐਕਸਟਰਸ਼ਨ ਤੇ ਥ੍ਰੈਟ ਕਾਲ ਆਈ ਸੀ ਉਹਦੇ ਤੋਂ 50 ਲੱਖ ਰੁਪਏ ਦੀ ਫਰौती ਦੀ ਮੰਗ ਕੀਤੀ ਗਈ ਸੀ ਤੇ ਉਹਨੂੰ ਉਹਦੇ ਸਾਰੇ ਪਰਸਨਲ ਡਿਟੇਲ ਦੱਸਦੇ ਹੋਏ ਕਿ ਤੂੰ ਇੱਥੇ ਰਹਿਣਾ ਆ ਇੱਥੇ ਤੇਰਾ ਸ਼ੋਰੂਮ ਆ ਇੱਥੇ ਤੇਰੀ ਦੁਕਾਨ ਆ ਤੇਰੇ ਬੱਚੇ ਇੱਥੇ ਪੜ੍ਹਦੇ ਮਤਲਬ ਪੂਰੀ ਉਹਦੀ ਰੇਕੀ ਕਰਕੇ ਉਹਨੂੰ ਇਹ ਕਾਲ ਕੀਤੀ ਗਈ ਸੀ ਤੇ ਉਹ ਨਾਮੀ ਵਪਾਰੀ ਉਹਦਾ ਅਸੀਂ ਨਾਮ ਗੁਪਤ ਰੱਖਣਾ ਚਾਹਾਂਗੇ ਸਿਕਿਉਰਿਟੀ ਪਰਪਸ ਲਈ ਉਹਨੂੰ ਬੜਾ ਉਹਦੇ ਨਾਲ دہشت ਜਿਹਾ ਸਾਰਾ ਪਰਿਵਾਰ ਆ ਗਿਆ ਸੀ ਇਹ ਕਾਲ ਬੇਸਿਕਲੀ 골ਡੀ ਬਰਾਡ ਦੇ ਬੇहद ਨਜ਼ਦੀਕੀ 골ਡੀ ਰਾਜਪੁਰਾ 골ਡੀ ਢਿੱਲੋਂ ਜਿਹੜਾ ਰਾਜਪੁਰਾ ਬੇਸ ਗੈਂਗਸਟਰ ਆ ਉਹਨੇ ਕਾਲ ਕੀਤੀ ਸੀ ਤੇ ਪਿਛਲੇ ਸਾਲ ਵੀ ਤੇ ਇਸ ਸਾਲ ਵੀ ਅਸੀਂ 골ਡੀ ਢਿੱਲੋਂ ਗੈਂਗ ਜਿਹੜਾ 골ਡੀ ਬਰਾਡ ਨਾਲ ਸੰਬੰਧਿਤ ਹੈਗਾ ਉਹਦੇ ਕਾਫੀ ਅਸੀਂ ਗੁਰਗੇ ਗ੍ਰਫਤਾਰ ਕੀਤੇ ਸੀ ਤੇ ਵੱਡੀ ਮਾਤਰਾ ਚੋਂ ਨਾ ਤੋਸਲਾ ਬਰੂਕ ਵੀ ਰਿਕਵਰ ਕੀਤਾ ਸੀ ਇਸ ਵਾਰ ਤਾਂ ਜਦੋਂ 50 ਲੱਖ ਦੀ ਫਰੋਤੀ ਦੀ ਮੰਗਾਈ ਤੇ ਉਹ ਆਪਣੇ ਸਗੇ ਸੰਬੰਧੀਆਂ ਨਾਲ ਕੁਦਰਤੀ ਹੰਦਾਲਜ ਵਪਾਰੀ ਗੱਲ ਜਰੂਰ ਕਰਦਾ ਆ ਤੇ ਸਾਰੀ ਜਿਹੜੀ ਬਿਜ਼ਨਸ ਕਮਿਊਨਿਟੀ ਆ ਉਹਦੇ ਚ ਬੜਾ ਸਹਿਨ ਦਾ ਮਾਹੌਲ ਸੀਗਾ ਪਰ ਐਸਪੀਡੀ ਯੋਗੇਸ਼ ਸ਼ਰਮਾ ਐਸਪੀ ਸਿਟੀ ਸਰਫਰਾਜ਼ ਆलम ਡੀਐਸਪੀਡੀ ਅਫਤਾਰ ਸਿੰਘ ਇਨਚਾਰਜ ਸਪੈਸ਼ਲ ਸੈਨ ਰਾਜਪੂਰਾ ਇੰਸਪੈਕਟਰ ਹੈਰੀ ਐਸਐਚਓ ਸਿਟੀ ਰਾਜਪੂਰਾ ਇਹ ਪੰਜ ਟੀਮਾਂ ਅਸੀਂ ਬਣਾ ਕੇ ਇਸ ਵਾਰਦਾਤ ਨੂੰ ਬੜੇ ਟੈਕਨੀਕਲੀ ਕਿਉਂਕਿ ਨੰਬਰ ਵੀ ਬਾਹਰ ਦਾ ਸੀਗਾ ਪ੍ਰੌਕਸੀ ਨੰਬਰ ਸੀਗਾ ਉਹਨੂੰ ਟ੍ਰੇਸ ਕਰਨਾ ਉਹਨੂੰ ਡਿਟੈਕਟ ਕਰਨਾ ਬੜਾ ਇੱਕ ਟੈਕਨੀਕਲੀ ਮੌਕਾ ਘੱਟ ਹੁੰਦਾ ਹੈ ਪਰ ਉਸ ਨੰਬਰ ਨੂੰ ਟ੍ਰੇਸ ਕਰਕੇ ਤੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਜਿਹੜੇ ਤਿੰਨ ਦੋਸ਼ੀ ਨੇ ਉਹ ਅਸੀਂ ਅਰੈਸਟ ਕਰ ਲਈ ਉਹਨਾਂ ਚੋਂ ਇੱਕ ਜਤਿੰਦਰ ਹੈਗਾ ਹੈ ਇੱਕ ਨਵਜੋਤ ਲਾਡੀ ਨੀਲਪੁਰ ਪਿੰਡ ਦਾ ਤੇ ਤੀਜਾ ਰਾਹੁਲ ਰਾਜਪੁਰੇ ਰਿਹਾ ਹੈ ਇਹ ਤਿੰਨ ਬੰਦੇ ਆਨੇ 골ਡੀ ਢਿੱਲੋਂ ਜਿਹੜਾ ਯੂਐਸਏ ਬੇਸਡ ਗੈਂਗਸਟਰ ਆ ਉਹਦੇ ਨਾਲ ਰਲ ਕੇ ਉਹਦੇ ਤੋਂ 50 ਲੱਖ ਦੀ ਫਰੋਦੀ ਦੀ ਕਾਲ ਕਰਾਈ ਸੀ ਤੇ ਇਸ ਵਾਰ ਦਾ ਨੂੰ ਟ੍ਰੇਸ ਕਰਨ ਦੇ ਨਾਲ ਹੀ ਦਿੱਤੇ ਵਿਬਾਰੀ ਕਮਿਊਨਿਟੀ ਚ ਬੜਾ ਵਧੀਆ ਮੈਸੇਜ ਗਿਆ ਤੇ ਦੂਜਾ ਗੈਂਗਸਟਰ ਅੰਸਰਾਂ ਨੂੰ ਬੜਾ ਸਖਤ ਮੈਸੇਜ ਗਿਆ ਆ ਕਿ ਜੇਕਰ ਉਹ ਸੋਚਦੇ ਆ ਕਿ ਪਟਿਆਲਾ ਜ਼ਿਲ੍ਹੇ ਚ ਕੋਈ ਇਹੋ ਜਿਹੀ ਐਕਸਟਰਸ਼ਨ ਦੀ ਜਾਂ ਫਰੋਦੀ ਦੀ ਕਾਲ ਕਰਕੇ ਫਰੋਦੀ ਵਸੂਲਣ ਚ ਕਾਮਯਾਬ ਹੋ ਜਾਣਗੇ ਤੇ ਉਹਦੀ ਕੋਈ ਗੁੰਜਾਇਸ਼ ਨਹੀਂ ਹੈਗੀ ਐਕਸਪੋਰਸ਼ਨ ਕਾਲਾਂ ਪਿੱਛੇ ਪਟਿਆਲਾ ਪੁਲਿਸ ਦਾ ਜ਼ੀਰੋ ਟੋਲਰੈਂਸ ਸਟੈਂਡ ਹੈਗਾ ਹੈ ਕੋਈ ਵੀ ਐਕਸਪੋਰਸ਼ਨ ਕਾਲ ਆਊਗੀ ਅਸੀਂ ਉਹਨੂੰ ਟੈਕਨੀਕਲੀ ਟ੍ਰੇਸ ਵੀ ਕਰਾਂਗੇ ਉਧਰੋਂ ਦੋਸ਼ੀ ਵੀ ਅਰੈਸਟ ਕਰਾਂਗੇ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਐਕਸਪੋਰਸ਼ਨ ਕਾਲਾਂ ਨੂੰ ਅੰਜਾਮ ਦੇਣ ਵਾਲੇ ਦੋਸ਼ੀ ਅਤੇ ਗੈਂਗਸਟਰ ਹੈਗੇ ਆ ਉਹਨਾਂ ਦੇ ਖਿਲਾਫ ਪਹਿਲਾਂ ਵੀ ਕੀਤੀ ਗਈ ਤੇ ਅੱਗੇ ਵੀ ਕੀਤੀ ਜਾਊਗੀ ਇਹਨਾਂ ਦੋਸ਼ੀਆਂ ਤੋਂ ਜਿਹੜਾ ਨਵਜੋਤ ਸਿੰਘ ਲਾੜੀ ਆ ਉਹਦੇ ਤੇ ਪਹਿਲਾਂ ਵੀ ਐਨਡੀपीएस ਦੇ ਤੇ ਰਾਤਾ ਕਤਲ ਵਗੈਰਾ ਦੇ ਸੰਬੰਧਿਤ ਰਾਮਾਂ ਦੇ ਮਾਮਲੇ ਦਰਜ ਨੇ ਅਸੀਂ ਹੋਰ ਵੀ ਜਿਹੜਾ ਅੱਗੇ ਇਹਨੂੰ ਐਕਸਪਲੋਰ ਕਰਨੇ ਆ ਇਨਵੈਸਟੀਗੇਟ ਕਰ ਰਹੇ ਆ ਕਿ 골ਡਨ ਹਿੱਡਨ ਉਹ ਗੈਂਗ ਨਾਲ ਸੰਬੰਧਿਤ ਹੋਰ ਵੀ ਕਿਹੜੇ ਗੁਰਗੇ ਆ ਜਿਹੜੇ ਇਸ ਏਰੀਆ ਚ ਆਪਰੇਟ ਕਰ ਰਹੇ ਤਾਂ ਕਿ ਉਹਨਾਂ ਨੂੰ ਵੀ ਜਲਦੋਂ ਜਲਦ ਗ੍ਰਿਫਤਾਰ ਕੀਤਾ ਜਾ ਸਕੇ